ਭੈਰਉ ਬਾਣੀ ਭਗਤਾ ਕੀ ਕਬੀਰ ਜੀਉ ਘਰ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਇਹ ਧਨ ਮੇਰੇ ਹਰ ਕੋ ਨਾਉ, ਗਾਂਠ ਨ ਬਾਧਿਓ ਵੇਚ ਨ ਖਾਉ। ਰਹਾਉ। ਨਾਉ ਮੇਰੇ ਖੇਤੀ ਨਾਉ ਮੇਰੇ ਬਾਰੀ, ਭਗਤੀ ਕਰਿਓ ਜਨ ਸਰਨ ਤੁਮਾਰੀ। ਨਾਉ ਮੇਰੇ ਮਾਇਆ ਨਾਉ ਮੇਰੇ ਪੂੰਜੀ, ਤੁਮੇ ਛੋੜ ਜਾਣਿਓ ਨਹੀਂ ਦੂਜੀ। ਨਾਉ ਮੇਰੇ ਬੰਧਪ ਨਾਉ ਮੇਰੇ ਭਾਈ, ਨਾਉ ਮੇਰੇ ਸੰਗ ਅੰਤ ਹੋਏ ਸਖਾਈ। ਮਾਇਆ ਮੈਂ ਜਿਸ ਰਖੇ ਉਦਾਸ, ਕਹਿ ਕਬੀਰ ਹੋ ਤਾਕੋ ਦਾਸ। ਮਾਇਆ ਮੈਂ ਜਿਸ ਰਖੇ ਉਦਾਸ, ਕਹਿ ਕਬੀਰ ਹੋ ਤਾਕੋ ਦਾਸ। ਇਹ ਸ਼ਬਦ ਸਤਿਗੁਰ ਕਬੀਰ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ ਧੰਨ ਧੰਨ ਚੰਵਰ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਾਗ ਭੈਰੋਂ ਅੰਗ ਗਿਆਰਾਂ ਸੌ ਸਤਵੰਜਾ ਤੇ ਸੁਸ਼ੋਭਿਤ ਹੈ। ਸਤਿਗੁਰ ਕਬੀਰ ਮਹਾਰਾਜ ਜੀ ਉਸ ਪਰਮਾਤਮਾ ਦੇ ਨਾਮ ਦੀ ਸਿਫਤ ਕਰ ਰਹੇ ਹੈ ਕਿ ਤੇਰੇ ਨਾਮ ਦੇ, ਤੇਰੀ ਵਡਿਆਈ ਤੋਂ ਬਿਨਾਂ, ਤੇਰੀ ਭਗਤੀ ਤੋਂ ਬਿਨਾਂ ਹੋਰ ਮੇਰੇ ਲਈ ਕੁਝ ਵੀ ਨਹੀਂ ਹੈ। ਤੂੰ ਹੀ ਮੇਰਾ ਰਿਸ਼ਤੇਦਾਰ ਹੈ, ਤੂੰ ਹੀ ਮੇਰੇ ਬੰਧਪ ਹੈ, ਤੂੰ ਹੀ ਮੇਰਾ ਭਰਾ ਹੈ, ਤੂੰ ਹੀ ਮੇਰਾ ਮਾਤਾ, ਤੂੰ ਹੀ ਮੇਰਾ ਪਿਤਾ। ਜੋ ਵੀ ਦੁਨੀਆ ਦੇ ਉੱਤੇ ਚੀਜ਼ ਚਾਹੀਦੀ ਹੈ ਤੇਰਾ ਨਾਮ ਹੀ ਹੈ। ਦੁਨੀਆ ਦੇ ਰਿਸ਼ਤੇ ਨਾਤਿਆਂ ਨੂੰ ਉਹਨਾਂ ਨੇ ਤੇ ਦੁਨੀਆ ਦੇ ਪਦਾਰਥਾਂ ਨੂੰ ਤਲਾਂਜਲੀ ਦਿੱਤੀ ਹੈ, ਕਿਉਂਕਿ ਦੁਨੀਆ ਦੇ ਉੱਤੇ ਬਾਹਰ ਬੰਦੇ ਦੀ ਇੱਕ ਆਦਤ ਬਣ ਗਈ ਹੈ ਕਿ ਇਹ ਖੋਜ ਕਰਦਾ ਫਿਰਦਾ ਹੈ, ਬਾਹਰ ਇਹੋ ਸਭ ਕੁਝ ਲੱਭਦਾ ਫਿਰਦਾ ਹੈ, ਪਰ ਉਸ ਪਰਮਾਤਮਾ ਨੇ ਸਭ ਕੁਝ ਇਹਦੇ ਅੰਦਰ ਦਿੱਤਾ ਹੋਇਆ ਹੈ। ਢੂੰਡ ਬਾਹਰ ਰਿਹਾ ਹੈ ਪਰ ਹੈ ਅੰਦਰ। ਬਾਹਰ ਢੂੰਡਦਾ ਹੋਇਆ ਦੁਨੀਆ ਦੇ ਵਿੱਚ ਇਹ ਦੁਖੀ ਹੈ। ਜੇਕਰ ਕਿਤੇ ਅੰਦਰ ਨੂੰ ਅੰਤਰਗਤ ਜੇਕਰ ਦੇਖਣਾ ਸ਼ੁਰੂ ਕਰ ਲਵੇ ਤਾਂ ਫਿਰ ਇਹਨੂੰ ਸਾਰੇ ਸੁੱਖ ਪ੍ਰਾਪਤ ਹੋ ਸਕਦੇ ਹੈ। ਤੇ ਇਸੇ ਕਰਕੇ ਅਰਦਾਸ ਦੇ ਵਿੱਚ ਇਹ ਗੱਲ ਕਹੀ ਜਾਂਦੀ ਹੈ, ਅੰਤਰਜਾਮੀ ਪੁਰਖ ਬਿਧਾਤੇ ਸ਼ਰਧਾ ਮਨ ਕੀ ਪੂਰੀ, ਨਾਨਕ ਦਾਸ ਇਹੀ ਸੁਖ ਮੰਗੇ ਮੋਕਿਓ ਕਰ ਸੰਤਨ ਕੀ ਤੂਰੀ। ਉਸ ਪਰਮਾਤਮਾ ਦੇ ਚਰਨਾਂ ਦੀ ਧੂੜ ਨੂੰ ਲੋਚਦੇ ਹੈ, ਜਿਹੜਾ ਸਾਰਾ ਕੁਝ ਅੰਦਰ ਦਾ ਜਾਣਨ ਵਾਲਾ ਹੈ। ਸੋ ਇਸ ਕਰਕੇ ਉਹਨਾਂ ਨੇ ਸਭ ਕੁਝ ਉਸ ਪਰਮਾਤਮਾ ਦੇ ਨਾਮ ਦੀ ਵਡਿਆਈ ਨੂੰ ਕਹਿ ਦਿੱਤਾ ਕਿ ਸਭ ਕੁਝ ਤੇਰਾ, ਤੂੰ ਹੀ ਤੂੰ ਹੈ।
ਸੋ ਸਤਿਗੁਰ ਰਵਿਦਾਸ, ਸਤਿਗੁਰ ਕਬੀਰ ਮਹਾਰਾਜ ਜੀ ਸ਼ਬਦ ਦੇ ਵਿੱਚ ਸਮਝਾ ਰਹੇ ਹੈ, ਇਹ ਧਨ ਮੇਰੇ ਹਰ ਕੋ ਨਾਉ, ਗਾਂਠ ਨਾ ਬਾਧਿਓ ਵੇਚ ਨਾ ਖਾਓ। ਕਹਿੰਦੇ ਤੇਰਾ ਨਾਮ ਜਿਹੜਾ ਹੈ ਇਹੋ ਹੀ ਮੇਰਾ ਧਨ ਹੈ। ਪਰਮਾਤਮਾ ਦਾ ਨਾਮ ਜਿਹੜਾ ਮੇਰੇ ਲਈ ਸਾਰਾ ਪੂੰਜੀ ਹੈ, ਇਹੋ ਹੀ ਮੇਰਾ ਰਿਸ਼ਤਾ ਹੈ, ਇਹੋ ਹੀ ਮੇਰੇ ਪਦਾਰਥ ਜੋ ਮੈਨੂੰ ਚਾਹੀਦੇ ਦੁਨੀਆ ਤੇ, ਤੇਰੇ ਨਾਮ ਹੀ ਹੈ। ਨਾਮ ਦੀ ਜਿਹੜੀ ਮਹੱਤਤਾ ਹੈ ਉਹ ਇੰਨੀ ਜ਼ਿਆਦਾ ਹੈ ਕਿ ਜਦੋਂ ਸਤਿਗੁਰ ਰਵਿਦਾਸ ਮਹਾਰਾਜ ਜੀ ਆਰਤੀ ਦੇ ਵਿੱਚ ਕਹਿ ਰਹੇ, ਨਾਮ ਤੇਰੋ ਆਰਤੀ ਮਜਨ ਮਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਤੇਰੇ ਨਾਮ ਤੋਂ ਬਿਨਾਂ ਜਿੰਨਾ ਵੀ ਦੁਨੀਆ ਦਾ ਸਾਰਾ ਖਲਾਰਾ ਕਹਿੰਦੇ ਝੂਠਾ ਹੈ। ਇਹੋ ਹੀ ਸਤਿਗੁਰ ਕਬੀਰ ਮਹਾਰਾਜ ਜੀ ਕਹਿ ਰਹੇ, ਇਹ ਧਨ ਮੇਰੇ ਹਰ ਕੋ ਨਾਉ, ਗਾਂਠ ਨਾ ਬਾਧਿਓ ਵੇਚ ਨਾ ਖਾਓ। ਕਹਿੰਦੇ ਨਾ ਮੈਂ ਇਹਦੀ ਗੰਢ ਬੰਨ੍ਹ ਰਿਹਾ, ਮੈਂ ਇਹਨੂੰ ਇਕੱਠਾ ਨਹੀਂ ਕਰ ਰਿਹਾ, ਤੇ ਨਾ ਇਹਨੂੰ ਮੈਂ ਵੇਚ ਕੇ ਖਾ ਰਿਹਾ। ਪੰਡਤ ਨੂੰ ਸਮਝਾ ਰਹੇ ਆ, ਉਹਨਾਂ ਲੋਕਾਂ ਨੂੰ ਸਮਝਾ ਰਹੇ ਆ ਜਿਹੜੇ ਪਰਮਾਤਮਾ ਦੇ ਨਾਮ ਦੇ ਉੱਤੇ ਲੋਕਾਂ ਨੂੰ ਨਾਮ ਦੱਸ ਕੇ ਪੈਸਾ ਬਟੋਰ ਰਹੇ ਆ। ਕਹਿੰਦੇ ਮੈਂ ਇਹਦੇ ਬਿਜ਼ਨਸ ਨਹੀਂ ਕਰ ਰਿਹਾ ਕਿ ਮੈਂ ਪਰਮਾਤਮਾ ਦੇ ਨਾਮ ਦੀ ਸਿਫਤ ਸਲਾਹ ਦੱਸਾਂ ਕਿਸੇ ਨੂੰ ਤੇ ਮੈਂ ਉਹਨੂੰ ਵੇਚ ਕੇ ਉਹਦੇ ਨਾਂ ਦੇ ਉੱਤੇ ਇਹੋ ਜਿਹਾ ਕੰਮ ਕਰਾਂ ਕਿ ਜਿਹਦੇ ਨਾਲ ਮੈਂ ਧੰਦਾ ਚਲਾਵਾਂ, ਤੇ ਨਾ ਹੀ ਮੈਨੂੰ ਇਹਦਾ ਇਹੋ ਲਾਲਚ ਹੈ ਕਿ ਮੈਂ ਇਹਨੂੰ ਇਕੱਠਾ ਕਰਾਂ। ਅਸੀਂ ਤਾਂ ਵੰਡ ਰਹੇ ਹਾਂ, ਫਰੀ ਚ ਵੰਡ ਰਹੇ ਹਾਂ। ਸੋ ਉਸ ਵੇਲੇ ਪੰਡਤ ਨੂੰ ਸਮਝਾ ਰਹੇ ਹੈ, ਪੰਡਤ ਲੋਗੋ ਕੋ ਵਿਵਹਾਰਾ ਵਿਵਹਾਰ, ਗਿਆਨਵੰਤ ਕੋ ਤਤ ਵਿਚਾਰ। ਕਹਿੰਦੇ ਪੰਡਤ ਲੋਕਾਂ ਨੇ ਇਸ ਨੂੰ ਬਿਜ਼ਨਸ ਬਣਾ ਲਿਆ, ਗਿਆਨ ਪੜ੍ਹਿਆ, ਲੋਕਾਂ ਨੂੰ ਦੱਸਿਆ ਤੇ ਪੈਸਾ ਲੈ ਲਿਆ, ਉਹਦਾ ਮੁੱਲ ਲੈ ਲਿਆ। ਪਰ ਅਸੀਂ ਕਹਿੰਦੇ ਇਹਦਾ ਮੁੱਲ ਨਹੀਂ ਲੈ ਰਹੇ ਕੋਈ, ਗਿਆਨ ਦਾ ਕੋਈ ਮੁੱਲ ਨਹੀਂ। ਗਿਆਨਵੰਤ ਕੋ ਤਤ ਵਿਚਾਰ, ਇਹਨੂੰ ਤਾਂ ਵਿਚਾਰਨਾ ਹੁੰਦਾ। ਜਿਹੜਾ ਗਿਆਨਵਾਨ ਹੈ ਉਸਨੇ ਤਾਂ ਪਰਮਾਤਮਾ ਦੇ ਬਾਰੇ ਚ ਵਿਚਾਰ ਕਰਨਾ, ਅਸਲੀ ਤੱਤ ਜੋ ਹੈ, ਜੋ ਪਰਮ ਹੈ, ਜਿਸ ਨੂੰ ਪਰਮਾਤਮਾ ਕਿਹਾ ਜਾਂਦਾ, ਉਸ ਦੀ ਵਿਚਾਰ ਚਰਚਾ ਕਰਨੀ ਹੈ। ਪਰ ਜਿਨ੍ਹਾਂ ਲੋਕਾਂ ਨੇ ਉਸ ਵੇਲੇ ਕਾਜੀ ਮੁੱਲਾ ਪੰਡਤ ਜਿੰਨੇ ਵੀ ਸੀ, ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਤੋਂ ਪੈਸਾ ਬਟੋਰਦੇ ਸੀ, ਇਸੇ ਕਰਕੇ ਉਹਨਾਂ ਨੂੰ ਕਹਿਣਾ ਪੈ ਗਿਆ ਵੇਚ ਨਾ ਖਾਓ, ਅਸੀਂ ਨਹੀਂ ਵੇਚਦੇ, ਇਹਨੂੰ ਵੇਚੋ ਨਾ। ਪਰਮਾਤਮਾ ਦੇ ਨਾਂ ਦੇ ਉੱਤੇ ਤੁਸੀਂ ਉਹਦਾ ਗਿਆਨ ਦੱਸਣ ਦਾ ਮੁੱਲ ਲੈ ਰਹੇ ਹੈ ਕਿ ਤੁਹਾਨੂੰ ਕੋਈ ਮੁੱਲ ਮਿਲਿਆ। ਸਵਾਸਾਂ ਦੀ ਪੂੰਜੀ ਜਿਹੜੀ ਤੁਹਾਨੂੰ ਦਿੱਤੀ ਹੈ, ਉਹ ਤਾਂ ਦਿੱਤੀ ਆਪਣਾ ਨਾਮ ਜਪਾਉਣ ਲਈ ਸੀ, ਪਰ ਤੁਸੀਂ ਉਹਦਾ ਗਿਆਨ ਜੇਕਰ ਕੋਈ ਤੁਹਾਨੂੰ ਮਿਲਿਆ ਵੇਦਾਂ ਦੇ ਵਿੱਚੋਂ, ਸ਼ਾਸਤਰਾਂ ਦੇ ਵਿੱਚੋਂ, ਤਾਂ ਤੁਸੀਂ ਉਹਦਾ ਮੁੱਲ ਕਿਉਂ ਲੈ ਰਹੇ ਹੋ? ਨਾਉ ਮੇਰੇ ਖੇਤੀ ਨਾਉ ਮੇਰੇ ਬਾਰੀ, ਭਗਤੀ ਕਰਿਓ ਜਨ ਸ਼ਰਨ ਤੁਮਾਰੀ। ਕਹਿੰਦੇ ਹੇ ਪ੍ਰਮਾਤਮਾ, ਮੇਰੀ ਜਿਹੜੀ ਖੇਤੀ ਹੈ ਉਹ ਵੀ ਤੇਰਾ ਨਾਮ ਹੀ ਹੈ, ਤੇ ਖੇਤੀ ਕਰਨੀ ਕਿੱਥੇ ਹੈ? ਇਸ ਕਾਇਆ ਨੂੰ ਖੇਤ ਬਣਾਉਣਾ ਉਹਨਾਂ ਨੇ। ਨਾਉ ਮੇਰੇ ਬਾਰੀ, ਕਹਿੰਦੇ ਜਿਹੜੀ ਮੇਰੀ ਬਗੀਚੀ ਹੈ ਉਹ ਵੀ ਤੇਰਾ ਨਾਮ ਹੀ ਹੈ। ਸਭ ਕੁਝ ਤੇਰਾ ਹੀ ਨਾਮ ਹੈ। ਨਾਮ ਤੇਰੋ ਤਾਗਾ, ਨਾਮ ਫੂਲ ਮਾਲਾ ਭਾਰ ਅਠਾਰਾਂ ਲੈ ਸਗਲ ਜਠਾਰੇ। ਨਾਮ ਤੇਰੋ ਦੀਵਾ, ਨਾਮ ਤੇਰੋ ਬੱਤੀ, ਨਾਮ ਤੇਰੋ ਤੇਲ ਲੈ ਮਹਿ ਪਸਾਰੇ। ਕਹਿੰਦੇ ਸਭ ਕੁਝ ਹੀ ਤੇਰਾ ਨਾਮ ਹੈ, ਮੇਰੇ ਤਾਂ ਪੱਲੇ ਕੁਛ ਨਹੀਂ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਆਰਤੀ ਦੇ ਵਿੱਚ ਸਿਰਫ ਨਾਮ ਦੀ ਮਹੱਤਤਾ ਦੇ ਰਹੇ, ਸਤਿਗੁਰ ਕਬੀਰ ਮਹਾਰਾਜ ਵੀ ਨਾਮ ਦੀ ਮਹੱਤਤਾ ਦੇ ਰਹੇ। ਤੇ ਇਹੋ ਹੀ ਮਹੱਤਤਾ ਜਿਹੜੀ ਨਾਮ ਦੀ ਹੈ, ਉਸ ਦੀ ਸਿਫਤ ਸਲਾਹ ਹੈ। ਉਹ ਕਹਿੰਦੇ ਸਭ ਕੁਝ ਤੂੰ ਹੀ ਤੂੰ ਹੈ, ਸਾਡਾ ਕੁਝ ਹੈ ਹੀ ਨਹੀਂ। ਮੇਰਾ ਮੁਝ ਮੇ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਰੇ ਮੇਰਾ। ਜਦ ਮੇਰਾ ਹੈ ਹੀ ਕੁਛ ਨਹੀਂ ਤੇ ਮੇਰਾ ਕੀ ਲੱਗਣਾ। ਹਰ ਇੱਕ ਚੀਜ਼ ਤੂੰ ਦੇਤੀ, ਅੱਖਾਂ ਦੇਤੀਆਂ, ਕੰਨ ਦੇਤੇ, ਇੰਦਰੇ ਦੇਤੇ, ਜੀਭਾ ਦੇਤੀ, ਇਹ ਸਭ ਕੁਝ ਦਾਨ ਚ ਮਿਲਿਆ। ਕੋਈ ਕਹੇ ਵੀ ਮੈਂ ਮੁੱਲ ਲੈ ਕੇ ਆਇਆ, ਕੋਈ ਕਹੇ ਕਿ ਮੈਂ ਰੰਗ ਵੀ ਆਪਣੇ ਪਸੰਦ ਦਾ ਲੈ ਕੇ ਆਇਆ, ਸਭ ਕੁਝ ਉਸਨੇ ਦੇ ਕੇ ਭੇਜਿਆ। ਪਰ ਇੱਥੇ ਆ ਕੇ ਹੰਕਾਰੀ ਬਣ ਗਿਆ ਕਿ ਮੇਰੇ ਕੋਲ ਤਾਂ ਹੈ, ਮੇਰੇ ਕੋਲ ਉਹ ਹੈ। ਪਰ ਭਗਤੀ ਲਹਿਰ ਨੇ ਜਿਹੜੀ ਵਿਚਾਰਧਾਰਾ ਦਿੱਤੀ, ਉਹ ਕਹਿੰਦੇ ਸਭ ਕੁਝ ਉਸ ਪਰਮਾਤਮਾ ਦਾ ਹੈ ਜਿਸ ਨੇ ਭੇਜਿਆ। ਭਗਤੀ ਕਰਿਓ ਜਨ ਸ਼ਰਨ ਤੁਮਾਰੀ। ਤੇਰੇ ਜਿਹੜੇ ਦਾਸ ਹੈ, ਤੇਰੇ ਜਿਹੜੇ ਭਗਤ ਹੈ, ਉਹ ਤਾਂ ਹਰ ਟਾਈਮ ਤੇਰੀ ਸ਼ਰਨ ਲੋਚਦੇ ਹੈ। ਤੇਰੇ ਭਗਤਾਂ ਦੀ ਉਹ ਧੂੜ ਨੂੰ ਲੱਭਦੇ ਹੈ। ਉਹ ਤਾਂ ਆਪਣੇ ਸਰੀਰ ਨੂੰ ਇੰਨਾ ਖਤਮ ਕਰਕੇ ਉਹਨਾਂ ਲੋਕਾਂ ਦੇ ਪੈਰਾਂ ਦੇ ਵਿੱਚ ਧੂੜ ਬਣਨਾ ਚਾਹੁੰਦੇ ਹੈ। ਜਿੱਥੇ ਤੇਰੇ ਭਗਤਾਂ ਦੇ ਪੈਰ ਰੱਖਣ, ਉੱਥੇ ਉਹਨਾਂ ਦੇ ਸਰੀਰ ਨੂੰ ਖਤਮ ਕਰਕੇ ਉਹਨਾਂ ਦੇ ਪੈਰਾਂ ਦੇ ਥੱਲੇ ਉਹਨਾਂ ਦੀ ਰਾਖ ਬਣਾ ਕੇ ਪਾਈ ਜਾਵੇ। ਜਿਹੜੇ ਨਾਮ ਜਪਦੇ ਹੈ ਉਹਨਾਂ ਦੇ ਉੱਤੇ ਉਹਨਾਂ ਦਾ ਇੰਨਾ ਪ੍ਰੇਮ ਹੈ ਕਿ ਜਿਨ੍ਹਾਂ ਦੇ ਕਹਿੰਦੇ ਮੁਖ ਦੇ ਵਿੱਚੋਂ ਵੀ ਕਿਤੇ ਨਾਮ ਨਿਕਲੇ, ਸੁਪਨੇ ਵਿੱਚ ਵੀ, ਸੁਪਨੇ ਜੇ ਬਰੜਾਏ ਕੇ ਮੁਖ ਸੇ ਨਿਕਲੇ ਰਾਮ, ਮੇਰੇ ਉਨਕੇ ਪੱਗ ਕੀ ਪਨ ਹੀ ਮੇਰੇ ਤਨ ਕੀ ਚਾਮ। ਕਹਿੰਦੇ ਮੇਰਾ ਚੰਮ ਲਾਹ ਕੇ ਉਹਦੇ ਉਹਨਾਂ ਦੇ ਪੈਰਾਂ ਦੀ ਜੁੱਤੀ ਬਣਾ ਦਿਓ, ਜਿਨ੍ਹਾਂ ਦੇ ਮੂੰਹ ਦੇ ਵਿੱਚੋਂ ਸੁਪਨੇ ਦੇ ਵਿੱਚ ਵੀ ਕਿਤੇ ਰਾਮ ਦਾ ਨਾਂ ਨਿਕਲਦਾ। ਐਡੀ ਕੁਰਬਾਨੀ ਹੈ, ਐਡਾ ਤਿਆਗ ਹੈ, ਤਾਂ ਹੀ ਦੁਨੀਆ ਦੇ ਪਾਤਸ਼ਾਹ ਕਹਾਉਂਦੇ ਹੋ। ਬਾਦਸ਼ਾਹ ਤਾਂ ਹੋ ਕੇ ਚਲੇ ਜਾਂਦੇ ਹੈ, ਪਾਤਸ਼ਾਹ ਫਿਰ ਸਦਾ ਹੀ ਰਹਿੰਦੇ ਹੈ। ਨਾਉ ਮੇਰੇ ਮਾਇਆ, ਨਾਉ ਮੇਰੇ ਪੂੰਜੀ, ਤੁਮੇ ਛੋੜ ਜਾਣਿਓ ਨਹੀਂ ਦੂਜੀ। ਕਹਿੰਦੇ ਤੇਰਾ ਨਾਮ ਜੋ ਹੈ ਉਹੀ ਮੇਰੇ ਲਈ ਮਾਇਆ ਹੈ। ਨਾਉ ਮੇਰੇ ਪੂੰਜੀ, ਤੇ ਜਿਹੜਾ ਮੈਨੂੰ ਪੈਸਾ ਵੀ ਜੋ ਕੋਈ ਚਾਹੀਦਾ, ਰਸਦ ਵੀ ਕੋਈ ਚਾਹੀਦੀ ਹੈ, ਉਹ ਵੀ ਤੇਰਾ ਨਾਂ ਹੀ ਹੈ। ਤੇਰੇ ਨਾਮ ਤੋਂ ਬਿਨਾਂ ਹੈ ਹੀ ਕੁਛ ਨਹੀਂ ਮੇਰੇ ਕੋਲ। ਜੋ ਤੂੰ ਦੇ ਰਿਹਾ ਤੂੰ ਹੀ ਦੇ ਰਿਹਾ। ਤੇਰੇ ਨਾਮ ਤੋਂ ਇਹ ਤਨ ਮਨ ਅਰਪਣ ਲਈ ਉਹਨਾਂ ਦੀ ਵਿਚਾਰਧਾਰਾ ਹੈ।
ਤੁਮੇ ਛੋੜ ਜਾਣਿਓ ਨਹੀਂ ਦੂਜੀ। ਤੈਨੂੰ ਛੱਡ ਕੇ ਅਸੀਂ ਕਿਸ ਨੂੰ ਕੋਈ ਮੰਨਦੇ ਨਹੀਂ ਦੁਨੀਆ ਤੇ, ਅਸੀਂ ਕੋਈ ਹੈ ਹੀ ਨਹੀਂ ਦੂਜਾ। ਤੇਰਾ ਨਾਮ ਹੀ ਨਾਮ ਹੈ, ਤੇਰੀ ਸਿਫਤ ਸਲਾਹ ਹੀ ਸਾਰਾ ਕੁਛ ਹੈ। ਇਸੇ ਕਰਕੇ ਉਹਨਾਂ ਨੇ ਨਾਮ ਦੀ ਮਹੱਤਤਾ ਜਿਹੜੀ ਹੈ ਉਹ ਇੰਨੀ ਵੱਡੀ ਹੈ ਕਿ ਜਿਸ ਨੇ ਉਹਨਾਂ ਦੇ ਗੁਣਾਂ ਦੀ ਸਿਫਤ ਸਲਾਹ ਕੀਤੀ ਪਰਮਾਤਮਾ ਦੀ, ਤੇ ਫਿਰ ਉਹ ਇਹ ਕਹਿੰਦੇ ਹੈ ਕਿ ਅਸੀਂ ਨਹੀਂ ਬੋਲਦੇ, ਇਹ ਆਵਾਜ਼ ਕਿਸੇ ਹੋਰ ਦੀ ਹੈ। ਅਸੀਂ ਤਾਂ ਸਾਜ਼ ਹਾਂ, ਪਰ ਆਵਾਜ਼ ਕਿਸੇ ਹੋਰ ਦੀ ਹੈ। ਆਪਣੇ ਆਪ ਨੂੰ ਖਤਮ, ਮੈਂ ਖਤਮ, ਤੂੰ ਹੀ ਤੂੰ ਹੈ। ਨਾਉ ਮੇਰੇ ਬੰਧਪ, ਨਾਉ ਮੇਰੇ ਭਾਈ, ਨਾਉ ਮੇਰੇ ਸੰਗ, ਅੰਤ ਹੋਏ ਸਖਾਈ। ਤੂੰ ਹੀ ਕਹਿੰਦਾ ਮੇਰਾ ਕੁਟੰਬ ਹੈ, ਰਿਸ਼ਤੇਦਾਰ ਹੈ, ਸਭ ਕੁਝ ਤੂੰ ਹੀ ਹੈ। ਨਾਉ ਮੇਰੇ ਭਾਈ, ਤੇ ਤੂੰ ਹੀ ਮੇਰਾ ਭਰਾਤਾ ਹੈ, ਤੂੰ ਹੀ ਮੇਰਾ ਬੰਧਪ, ਤੂੰ ਹੀ ਮੇਰਾ ਭਰਾਤਾ, ਸਭ ਕੁਝ ਤੂੰ ਹੀ ਤੂੰ ਹੈ। ਇਹ ਤੂੰ ਹੀ ਤੂੰ ਦੀ ਜਿਹੜੀ ਆਲਾਪ ਹੈ ਉਸ ਵੇਲੇ ਆਉਂਦੀ ਹੈ ਜਦੋਂ ਮੈਂ ਖਤਮ ਹੋ ਜਾਂਦੀ ਹੈ। ਜਬ ਹਮ ਹੋਤੇ ਤਬ ਤੂੰ ਨਹੀਂ। ਜਿੰਨੀ ਦੇਰ ਤੱਕ ਮੈਂ ਹੈ ਉਨੀ ਦੇਰ ਤੱਕ ਆਵਾਜ਼ ਤੂੰ ਤੂੰ ਦੀ ਆਉਂਦੀ ਨਹੀਂ ਹੈ। ਤਾਂ ਜਦੋਂ ਤੂੰ ਆ ਗਿਆ ਤੇ ਫਿਰ ਮੈਂ ਖਤਮ ਹੋ ਜਾਂਦੀ ਹੈ। ਜਬ ਹਮ ਹੋਤੇ ਤਬ ਤੂੰ ਨਹੀਂ, ਅਬ ਤੂੰ ਹੀ ਮੈਂ ਨਹੀਂ। ਇੱਕ ਨਹੀਂ ਰਹਿਣਾ, ਜਾਂ ਮੈਂ ਰਹਿਣਾ ਜਾਂ ਤੂੰ ਰਹਿਣਾ। ਔਰ ਤੂੰ ਹਮੇਸ਼ਾ ਸੱਚ ਹੈ। ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਨਾਉ ਮੇਰੇ ਬੰਧਪ, ਨਾਉ ਮੇਰੇ ਭਾਈ, ਨਾਉ ਮੇਰੇ ਸੰਗ, ਅੰਤ ਹੋਏ ਸਖਾਈ। ਅੰਤ ਵੇਲੇ ਜਿਨ ਮੇਰੇ ਕੰਮ ਆਉਣਾ ਉਹ ਤੇਰਾ ਨਾਮ ਹੈ, ਮੇਰੇ ਨਾਲ ਕੀ ਜਾਣਾ ਤੇਰਾ ਨਾਮ ਹੈ। ਬਾਕੀ ਤਾਂ ਦੁਨੀਆ ਸਾਰੀ ਝੂਠੀ ਹੈ, ਜੋ ਦਿਸ ਰਿਹਾ ਸਭ ਕੁਝ ਨਾਸ਼ ਹੋ ਜਾਣਾ, ਨਾਲ ਕੁਝ ਨਹੀਂ ਜਾਣਾ। ਤੇ ਤੇਰਾ ਨਾਮ ਹੀ ਜੇ ਸੱਚਾ ਹੈ, ਤੇਰੇ ਨਾਮ ਤੋਂ ਬਿਨਾਂ ਕੁਝ ਵੀ ਨਹੀਂ ਹੈ। ਇਹ ਨਹੀਂ ਅੰਤ ਮੇਰਾ ਪਾਰ ਉਤਾਰਾ ਕਰਨਾ ਹੈ, ਤੇ ਤੇਰੇ ਨਾਮ ਦੇ ਸਦਕੇ ਹੀ ਮੈਂ ਤੇਰੇ ਦਰਸ਼ਨ ਕਰ ਸਕਦਾ। ਇਸੇ ਕਰਕੇ ਉਹਨਾਂ ਨੇ ਕਿਹਾ ਮਾਇਆ ਮੈਂ ਜਿਸ ਰੱਖੀ ਉਦਾਸ। ਕਹਿੰਦੇ ਜਿਸ ਕੋਲ ਤੇਰੀ ਮਾਇਆ ਆਉਂਦੀ ਹੈ ਉਹਨਾਂ ਦੇ ਵਿੱਚ ਮੈਂ ਆ ਜਾਂਦੀ ਹੈ, ਪਰ ਜਿਸ ਨੂੰ ਤੂੰ ਮਾਇਆ ਦੇ ਕੇ ਵੀ ਉਦਾਸ ਰੱਖ ਦਵੇਂ, ਕੌਣ ਦੁਨੀਆ ਤੇ ਉਦਾਸ ਹੋਇਆ? ਇੱਕੋ ਹੀ ਉਦਾਹਰਨ ਦਿੱਤੀ ਜਾਂਦੀ ਦੁਨੀਆ ਤੇ ਕਿ ਰਾਜਾ ਜਨਕ ਜਿਹੜਾ ਰਾਜਾ ਹੋ ਕੇ ਵੀ ਉਦਾਸ ਰਿਹਾ ਇਸ ਤੋਂ, ਛੱਡਤੀ ਮੋਹ ਮਾਇਆ। ਤੇ ਕਿਸੇ ਫਕੀਰ ਨੇ ਸੋਚਿਆ ਕਿ ਰਾਜਾ ਹੋ ਕੇ ਕਿੱਦਾਂ ਇਹੋ ਭਗਵਾਨ ਦਾ ਨਾਮ ਲੈ ਸਕਦਾ, ਸਿਫਤ ਸਲਾਹ ਕਰ ਸਕਦਾ, ਚਲੋ ਦੇਖਦੇ ਹਾਂ ਚੱਲ ਕੇ। ਤੇ ਰਾਜੇ ਜਨਕ ਦੇ ਮਹਿਲਾਂ ਦੇ ਵਿੱਚ ਗਿਆ, ਜਾ ਕੇ ਕਿਹਾ ਆਓ ਭਗਤ ਕੀਤੀ ਰਾਜੇ ਜਨਕ ਜੀ ਨੇ। ਦੇਖ ਰਿਹਾ ਕਿ ਐਡੇ ਮਹਿਲ, ਹਾਥੀ, ਘੋੜੇ, ਫੌਜਾਂ, ਨੌਕਰ ਚਾਕਰ, ਕਹਿੰਦੇ ਹੋ ਹੀ ਨਹੀਂ ਸਕਦਾ ਇਹ ਰੱਬ ਦਾ ਨਾਂ ਲੈਂਦਾ ਹੋਵੇ। ਚਲੋ ਕਹਿੰਦੇ ਦੇਖਦੇ ਹਾਂ। ਆਓ ਭਗਤ ਤੋਂ ਬਾਅਦ ਉਹਨਾਂ ਨੇ ਕਿਹਾ, ਰਿਸ਼ੀ ਜੀ ਇਹ ਤੁਹਾਡਾ ਕਮਰਾ ਹੈ, ਆਰਾਮ ਕਰੋ, ਕਿਸੇ ਵੀ ਚੀਜ਼ ਦੀ ਲੋੜ ਹੋਵੇ ਬਾਹਰ ਨੌਕਰ ਹੈ, ਹੁਕਮ ਕਰ ਦੇਣਾ। ਕਹਿੰਦੇ ਮਖਮਲ ਦੇ ਗੱਦੇ ਦੇਖ ਕੇ ਕਹਿੰਦਾ ਕਦੀ ਹੋ ਸਕਦਾ ਏ ਪਰਮਾਤਮਾ ਦੀ ਭਗਤੀ ਕਰਦਾ ਹੋਵੇ, ਗੱਦਿਆਂ ਤੇ ਇੰਨਾ ਆਰਾਮ। ਲਿਖਣ ਵਾਲਾ ਲਿਖਦਾ, ਕਹਿੰਦੇ ਜਦੋਂ ਉਸਨੇ ਗੱਦੇ ਤੇ ਲੇਟਿਆ, ਉੱਪਰ ਨੂੰ ਦੇਖਿਆ ਤੇ ਉੱਤੋਂ ਨੰਗੀ ਕਿਰਪਾਨ ਇੱਕ ਧਾਗੇ ਨਾਲ ਬੰਨ੍ਹ ਕੇ ਲਟਕਾਈ ਹੋਈ ਝੂਲ ਰਹੀ ਹੈ। ਦੇਖ ਕੇ ਕਿਰਪਾਨ ਨੂੰ ਕਹਿੰਦਾ ਇਹ ਤਾਂ ਟੁੱਟ ਸਕਦਾ ਧਾਗਾ, ਇਹ ਤਾਂ ਮੇਰੇ ਪੇਟ 'ਚ ਲੱਗ ਸਕਦੀ ਹੈ, ਮੇਰੇ ਅੱਖ 'ਚ ਲੱਗ ਸਕਦੀ ਹੈ, ਧਾਗਾ ਟੁੱਟਦੇ ਸਾਰ ਮੇਰੇ ਗਲੇ 'ਚ ਲੱਗ ਸਕਦੀ ਹੈ। ਇੰਨਾ ਮੌਤ ਦਾ ਡਰ। ਤੇ ਇੱਕ ਪਾਸੇ ਨੂੰ ਹੋ ਕੇ ਸੌਂ ਗਿਆ। ਤੇ ਜਦੋਂ ਸਵੇਰ ਨੂੰ ਫਿਰ ਮੁਲਾਕਾਤ ਹੋਈ, ਕਹਿੰਦੇ ਰਿਸ਼ੀ ਜੀ ਆਰਾਮ ਕੀਤਾ? ਉਹਨਾਂ ਨੂੰ ਤਾਂ ਪਤਾ ਸੀ। ਕਹਿੰਦੇ ਰਾਮ ਸੁਆਹ ਕਰਨਾ, ਉੱਤੇ ਕਿਰਪਾਨ ਲਟਕਾਈ ਹੋਈ ਹੈ, ਮੈਂ ਤਾਂ ਸਾਰੀ ਰਾਤ ਹੀ ਦੇਖਦਾ ਰਿਹਾ ਵੀ ਟੁੱਟ ਨਾ ਜਾਵੇ। ਕਹਿੰਦੇ ਬਸ ਇਹੋ ਹੀ ਦੇਖਣ ਚੱਲਿਆ ਸੀ ਕਿ ਰਾਜਾ ਜਨਕ ਭਗਤੀ ਕਿੱਦਾਂ ਕਰਦਾ ਹੋਊਗਾ। ਮੌਤ ਦਾ ਇੰਨਾ ਡਰ, ਜਿਸ ਬੰਦੇ ਨੂੰ ਮੌਤ ਯਾਦ ਹੈ ਉਹ ਕਦੀ ਵੀ ਪਰਮਾਤਮਾ ਦਾ ਨਾਮ ਨਹੀਂ ਭੁੱਲਦਾ, ਤੇ ਜਿਸ ਨੂੰ ਮੌਤ ਨਹੀਂ ਯਾਦ ਉਹ ਦੁਨੀਆ ਦੇ ਪਦਾਰਥ ਤੇ ਰਿਸ਼ਤੇ ਨਾਤੇ ਇਕੱਠੇ ਕਰਦਾ ਫਿਰਦਾ। ਇਸ ਕਰਕੇ ਸਤਿਗੁਰ ਕਬੀਰ ਮਹਾਰਾਜ ਜੀ ਸਮਝਾ ਰਹੇ ਹੈ, ਮਾਇਆ ਮੈਂ ਜਿਸ ਰੱਖੇ ਉਦਾਸ, ਕਹੇ ਕਬੀਰ ਹੋ ਤਾਕੋ ਦਾਸ। ਕਹਿੰਦੇ ਜੇ ਤੂੰ ਕਿਸੇ ਨੂੰ ਅਮੀਰੀ ਵੀ ਦੇ ਦੇਵੇਂ, ਮਾਇਆ ਵੀ ਦੇ ਦੇਵੇਂ, ਔਰ ਫਿਰ ਵੀ ਉਹ ਉਦਾਸ ਰਹੇ ਇਸ ਦੁਨੀਆ ਤੋਂ, ਉਹਨੂੰ ਕੋਈ ਨਾ ਲੱਗੇ ਕਿ ਮੈਂ ਐਸ਼ ਕਰਨੀ ਜਾਂ ਕੁਛ ਕਰਨਾ, ਤੇਰੇ ਨਾਮ ਨੂੰ ਨਾ ਭੁੱਲੇ, ਤਾਂ ਸਤਿਗੁਰ ਕਬੀਰ ਕਹਿੰਦੇ ਮੈਂ ਉਹਦਾ ਦਾਸ ਹਾਂ, ਮੈਂ ਉਸ ਦਾ ਦਾਸ ਹਾਂ ਜਿਹੜਾ ਮਾਇਆ 'ਚ ਹੋ ਕੇ ਵੀ ਉਦਾਸ ਹੈ, ਕਿਉਂਕਿ ਇਹ ਨਾਮ ਦਾ ਜਿਹੜਾ ਖਜ਼ਾਨਾ ਹੈ ਜਿਸ ਦੇ ਕੋਲ ਹੈ, ਇਹ ਉਹਦੇ ਨਾਲ ਹੀ ਗੱਲਬਾਤ ਕੀਤੀ ਜਾਂਦੀ ਜਿਹਨੂੰ ਕੋਈ ਇਹਦੀ ਪਰਖ ਹੋਵੇ। ਇਸੇ ਕਰਕੇ ਕਿਹਾ ਕਬੀਰ ਰਾਮ ਰਤਨ ਮੁਖ ਕੋਥਰੀ, ਪਾਰਖ ਆਗੇ ਖੋਲ, ਕੋਈ ਆਏ ਮਿਲੋਗੇ ਗਾਹਕੀ, ਲੇਗੇ ਮਹਿੰਗੇ ਮੋਲ। ਜੇ ਕਿਸੇ ਨੂੰ ਪਰਖ ਹੀ ਨਹੀਂ ਹੈ ਕਿ ਇਹ ਹੀਰਾ ਹੈ ਕਿ ਪੱਥਰ ਹੈ, ਉਹ ਕੀ ਪਛਾਣੂਗਾ? ਕੱਪੜੇ ਦੇਖ ਕੇ, ਭੇਸ ਦੇਖ ਕੇ ਉਸ ਪਰਮਾਤਮਾ ਦੇ ਭਗਤ ਨੂੰ ਪਛਾਣਿਆ ਨਹੀਂ ਜਾ ਸਕਦਾ। ਕਬੀਰ ਰਾਮ ਰਤਨ ਮੁਖ ਕੋਥਰੀ, ਜਿਹਦੇ ਮੁਖ ਤੇ ਜ਼ਬਾਨ ਤੇ ਉਸ ਪਰਮਾਤਮਾ ਵਸ ਰਿਹਾ, ਪੁਰਖ ਆਗੇ ਖੋਲ, ਉਸ ਪਾਰਖੂ ਦੇ ਅੱਗੇ ਖੋਲ, ਕਹਿੰਦੇ ਜਿਹਨੂੰ ਪਹਿਚਾਣ ਹੈ। ਜੇ ਤੂੰ ਕਿਸੇ ਦੁਨੀਆਦਾਰੀ ਦੇ ਬੰਦੇ ਦੇ ਨਾਲ ਇਸ ਗੱਲ ਕੀਤੀ, ਇਸ ਰਾਮ ਦੀ, ਇਸ ਨਾਮ ਦੀ, ਇਸ ਹੀਰੇ ਦੀ, ਤਾਂ ਉਹਨੂੰ ਕੀ ਪਤਾ ਇਹਦਾ ਕੀ ਮੁੱਲ ਹੈ। ਕੋਈ ਆਏ ਮਿਲੋਗੇ ਗਾਹਕੀ, ਕੋਈ ਬਿਰਲਾ ਹੀ ਗਾਹਕ ਮਿਲੇਗਾ।
ਲੇਗੋ ਮਹਿੰਗੇ ਮੋਲ। ਫਿਰ ਤਾਂ ਉਹ ਇਹਨੂੰ ਇੰਨੇ ਮਹਿੰਗੇ ਮੁੱਲ ਤੇ ਲਊਗਾ ਕਿ ਜਿੰਦ ਵੇਚ ਕੇ ਉਹ ਕਹਿੰਦੇ ਅਸੀਂ ਮੁੱਲ ਲੈਂਦੇ ਹਾਂ, ਕਿਉਂਕਿ ਮੇਰੀ ਪ੍ਰੀਤ ਨਾ ਟੁੱਟੇ, ਮੇਰੀ ਪ੍ਰੀਤ ਗੋਬਿੰਦ ਸੋ ਜਨ ਘਟੇ, ਮੈਂ ਤਾਂ ਮੋਲ ਮਹਿੰਗੀ ਲਈ ਜੀ ਸਟੇ। ਮੈਂ ਤਾਂ ਬਹੁਤ ਮਹਿੰਗੀ ਜਿੰਦ ਵੇਚ ਕੇ ਲਈ ਹੈ, ਮੇਰੀ ਪ੍ਰੀਤ ਨਾ ਟੁੱਟੇ। ਇਹੋ ਜਿਹਾ ਗਾਹਕ ਜਦੋਂ ਮਿਲੂਗਾ ਉੱਥੇ ਕਹਿੰਦੇ ਬੋਲ, ਨਹੀਂ ਤਾਂ ਇਸ ਦੁਨੀਆ ਨੂੰ ਕੀ ਪਤਾ ਇਸ ਨਾਮ ਦੀ ਸਿਫਤ ਦਾ, ਕਿਉਂਕਿ ਇਹਦੇ ਵਿੱਚ ਹੀ ਹੈ ਸਾਰਾ ਕੁਝ। ਦੁਨੀਆ ਮਤ ਦੇ ਅੰਦਰ ਹੀ ਸਾਰਾ ਕੁਝ ਹੈ। ਜੇਕਰ ਕਿਤੇ ਮਤ ਜਿਹੜੀ ਉੱਚੀ ਹੋ ਜਾਵੇ ਤਾਂ ਸਾਰੇ ਖਜ਼ਾਨੇ ਜਿਹੜੇ ਅੰਦਰ ਪਤਾ ਲੱਗ ਜਾਂਦੇ ਹੈ। ਪਰ ਮਨ ਜਿਹੜਾ ਉਹ ਨੀਵਾਂ ਹੋਣਾ ਚਾਹੀਦਾ। ਪਰ ਦੁਨੀਆ ਦੇ ਵਿੱਚ ਤਾਂ ਹੰਕਾਰ ਜਿਹੜਾ ਉਹ ਮਨ ਨੀਵਾਂ ਹੋਣ ਹੀ ਨਹੀਂ ਦਿੰਦਾ। ਇਸ ਕਰਕੇ ਇਸ ਸ਼ਬਦ ਦੇ ਵਿੱਚ ਸਤਿਗੁਰ ਕਬੀਰ ਮਹਾਰਾਜ ਜੀ ਜੋ ਸਮਝਾ ਰਹੇ ਹੈ ਕਿ ਉਸ ਪਰਮਾਤਮਾ ਦੀ ਸਿਫਤ ਸਲਾਹ ਤੋਂ ਵੱਡਾ ਕੁਛ ਨਹੀਂ ਹੈ, ਉਸ ਦੇ ਨਾਮ ਤੋਂ ਬਿਨਾਂ ਕੁਛ ਨਹੀਂ ਹੈ। ਜੋ ਦਿਸ ਰਿਹਾ ਸਭ ਕੁਛ ਕੂੜ ਹੈ, ਇੱਥੋਂ ਲੈ ਕੇ ਕੁਛ ਨਹੀਂ ਜਾਣਾ, ਸਿਰਫ ਉਸ ਦੇ ਨਾਮ ਨੇ ਸਹਾਈ ਹੋਣਾ। ਸੋ ਆਓ ਇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਜੋ ਸਵਾਸਾਂ ਦੀ ਪੂੰਜੀ ਰਹਿੰਦੀ ਹੈ ਉਸ ਪਰਮਾਤਮਾ ਦੇ ਚਰਨਾਂ 'ਚ ਬੇਨਤੀ ਅਰਦਾਸ ਅਰਜ਼ੋਈ ਕਰੀਏ ਕਿ ਆਪਣੇ ਚਰਨਾਂ ਦੇ ਵਿੱਚ ਰਹਿੰਦੇ ਹੋਏ ਸਵਾਸਾਂ ਦੀ ਪੂੰਜੀ ਨੂੰ ਲੇਖੇ 'ਚ ਲਾਉਣ ਲਈ ਕਿਰਪਾ ਕਰੋ, ਬਖਸ਼ਿਸ਼ ਕਰੋ, ਦਇਆ ਕਰੋ ਅਤੇ ਜੋ ਪਾਪ ਕਰ ਚੁੱਕੇ ਹਾਂ ਉਹ ਤੁਹਾਡੀ ਕਿਰਪਾ ਤੋਂ ਬਿਨਾਂ ਬਖਸ਼ਾਏ ਨਹੀਂ ਜਾ ਸਕਦੇ, ਕਰਮ ਕਰਕੇ ਕੱਟੇ ਨਹੀਂ ਜਾ ਸਕਦੇ, ਤੁਹਾਡੀ ਕਿਰਪਾ ਦੇ ਨਾਲ ਹੀ ਸਾਰਾ ਕੁਝ ਹੋਣਾ। ਇਹ ਬੇਨਤੀ ਅਰਦਾਸ ਅਰਜ਼ੋਈ ਕਰਦੇ ਹੋਏ ਇਹ ਵੀ ਬੇਨਤੀ ਕਰੀਏ ਕਿ ਬਾਣੀ ਸ਼ੁੱਧ ਪੜ੍ਹਨ ਦਾ, ਉਚਾਰਨ ਦਾ ਆਪ ਬਲ ਬਖਸ਼ੋ। ਇਹਨਾਂ ਬੇਨਤੀਆਂ ਨੂੰ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।